ਡਾਕਟਰ ਸਾਹਿਬ, ਥੋੜਾ ਜਿਹਾ ਤੁਹਾਡੇ ਕੋਲ ਜਾਨਣਾ ਚਾਹਾਂਗੇ ਕਿ ਆਰਥੋਸਕੋਪਿਕਸ ਜਿਹੜਾ ਡਿਪਾਰਟਮੈਂਟ ਹੈ, ਸਰਜਰੀਜ਼ ਹੈ, ਇਹਦੇ ਵਿੱਚ ਫਿਜ਼ੀਓਥੈਰੇਪੀ ਦਾ ਕਿੰਨਾ ਕੁ ਰੋਲ ਹੁੰਦਾ ਹੈ? ਮਤਲਬ ਕਿ ਅ, ਕੋਈ ਵੀ ਸਰਜਰੀ ਜਿੱਦਾਂ ਆਪਾਂ ਕਰਵਾਉਂਦੇ ਆ ਜਾਂ ਕੋਈ ਵੀ ਟ੍ਰੀਟਮੈਂਟ ਆਪਾਂ ਲੈਂਦੇ ਆ, ਤੇ ਉਹਦੇ ਵਿੱਚ ਡਿਫਰੈਂਟ ਡਿਫਰੈਂਟ ਚੀਜ਼ਾਂ ਔਰ ਫਿਜ਼ੀਓਥੈਰੇਪੀ ਚ ਕਰਾਈਆਂ ਜਾਂਦੀਆਂ ਨੇ। ਉਹਦੇ ਬਾਰੇ ਥੋੜਾ ਜਿਹਾ ਦੱਸੋ ਕਿ ਉਹ ਜ਼ਰੂਰੀ ਹੈ ਕਰਨਾ ਕਿ ਸਰਜਰੀ ਤੋਂ ਬਿਨਾਂ?
ਪੋਸਟ ਸਰਜਰੀ ਫਿਜ਼ੀਓਥੈਰੇਪੀ, ਹੁਣ ਆਪਾਂ ਕਹਿ ਲਈਏ ਕਿ ਫਿਜ਼ੀਓਥੈਰੇਪੀ ਬਹੁਤ ਬਲੈਂਕਟ ਟਰਮ ਹੈ, ਬ੍ਰੌਡ ਟਰਮ ਹੈ, ਤੇ ਪੋਸਟ ਸਰਜਰੀ, ਸਰਜਰੀ ਤੋਂ ਬਾਅਦ ਐਕਸਰਸਾਈਜ਼ਸ ਕਰਨੀਆਂ ਬਹੁਤ ਜ਼ਰੂਰੀ ਹੁੰਦੀਆਂ। ਉਹਨਾਂ ਨੂੰ ਤੁਸੀਂ ਫਿਜ਼ੀਓਥੈਰੇਪੀ ਦਾ ਨਾਮ ਦੇ ਦਿਓ ਜਾਂ ਐਕਸਰਸਾਈਜ਼ ਦਾ ਦੇ ਦਿਓ ਜਾਂ ਕਸਰਤ ਦਾ ਦੇ ਦਿਓ, ਜੋ ਮਰਜ਼ੀ ਨਾਮ ਦੇ ਦਿਓ, ਪਰ ਕਰਨੀਆਂ ਤਾਂ ਸੇਮ ਚੀਜ਼ਾਂ ਹੀ ਹੁੰਦੀਆਂ।
ਬਿਲਕੁਲ ਬਿਲਕੁਲ ਸਰ।
ਸੋ ਕਈ ਕਾਫੀ ਲੋਕੀ ਸਾਨੂੰ ਪੁੱਛਦੇ ਨੇ ਫਿਜ਼ੀਓਥੈਰੇਪੀ ਕਰਨੀ ਪੈਣੀ ਨੇ। ਇਹਦਾ ਮਤਲਬ ਇਹ ਨਹੀਂ ਕਿ ਤੁਹਾਨੂੰ ਹਮੇਸ਼ਾ ਉਹਨਾਂ ਦੇ ਸੈਂਟਰ ਹੀ ਵਿਜ਼ਿਟ ਕਰਨਾ ਪਊਗਾ ਜਾਂ ਹਮੇਸ਼ਾ ਆਉਣਾ ਪਊਗਾ।
ਓਕੇ।
ਤੁਸੀਂ ਆਪ ਵੀ ਕਰ ਸਕਦੇ ਹੋ, ਕਿਉਂਕਿ ਬਹੁਤ ਅਗਰੈਸਿਵ ਐਕਸਰਸਾਈਜ਼ਸ ਨਹੀਂ ਹੁੰਦੀਆਂ ਇਨੀਸ਼ੀਅਲੀ। ਜਦੋਂ ਕਦੇ ਲੋੜ ਪਵੇ, ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। So physiotherapy as such broad term ਹੈ, ਸਿਰਫ ਸਰਜਰੀ ਤੋਂ ਬਾਅਦ ਹੀ ਲੋੜ ਹੁੰਦੀ। ਕਈ ਵਾਰੀ ਟਰੀਟਮੈਂਟ ਹੀ ਐਕਸਰਸਾਈਜ਼ ਹੁੰਦੀ ਹੈ।
ਬਿਲਕੁਲ।
ਅ, ਜਿਵੇਂ ਕਿ ਅੱਜ ਕੱਲ੍ਹ ਅਸੀਂ ਦੇਖਦੇ ਹਾਂ, ਜਿੱਦਾਂ ਆਪਣਾ ਸਿਡੈਂਟਰੀ ਲਾਈਫ ਸਟਾਈਲ ਹੈ, ਬੈਠਣ ਵਾਲਾ ਕੰਮ ਕਾਰ ਹੈ, ਲਾਈਫ ਸਟਾਈਲ ਬਹੁਤ ਖਰਾਬ ਹੈ। ਬੇਸਿਕਲੀ ਆਪਾਂ ਜਾਂ ਮੋਬਾਈਲਸ ਨਾਲ ਲੱਗੇ ਹੋਏ ਹਾਂ ਜਾਂ ਕੰਪਿਊਟਰਸ 'ਤੇ ਲੱਗੇ ਹੋਏ ਹਾਂ, ਜਿਹਦੇ ਕਰਕੇ ਸ਼ੋਲਡਰ ਪੇਨ, ਨੈਕ ਪੇਨ ਬਹੁਤ ਕਾਮਨ ਅਕਰੈਂਸ ਹੈ।
ਓਕੇ।
ਸੋ ਇਹੋ ਜਿਹੇ ਮਰੀਜ਼ਾਂ ਦੇ ਵਿੱਚ ਐਕਸਰਸਾਈਜ਼ਸ ਮਤਲਬ ਜਾਂ ਲਾਈਫ ਸਟਾਈਲ ਮੋਡੀਫਿਕੇਸ਼ਨ ਹੀ ਇਲਾਜ ਹੈ। ਮਤਲਬ ਇਹੋ ਜਿਹੇ ਮਰੀਜ਼ਾਂ ਦਾ ਕੋਈ ਸਰਜਰੀ ਇਲਾਜ ਨਹੀਂ ਹੈ, ਉਹਨਾਂ ਦਾ ਇਲਾਜ ਹੀ ਫਿਜ਼ੀਓਥੈਰੇਪੀ ਹੈ। ਬਟ ਫਿਜ਼ੀਓਥੈਰੇਪੀ ਦੇ ਵਿੱਚ ਕੀ ਕੁਝ ਕਰਨਾ ਹੈ, ਉਹ ਤੁਹਾਨੂੰ ਇੱਕ ਫਿਜ਼ੀਓਥੈਰੇਪਿਸਟ ਜਾਂ ਡਾਕਟਰ ਹੀ ਗਾਈਡ ਕਰ ਸਕਦਾ ਹੈ, ਰਾਦਰ then ਕਿ ਆਪਾਂ ਇੱਕ ਫਿਜ਼ੀਓਥੈਰੇਪੀ ਨੂੰ ਅ, ਕਹਿ ਦਈਏ ਕਿ ਮੈਂ ਕਈ ਵਾਰ ਅਸੀਂ ਦੇਖਦੇ ਹਾਂ ਪੇਸ਼ੈਂਟ ਕਿ ਸਰ, ਫਿਜ਼ੀਓਥੈਰੇਪੀ ਕਰਾਈ ਸੀ ਪਰ ਠੀਕ ਨਹੀਂ ਹੋਇਆ, ਬਟ ਫਿਜ਼ੀਓਥੈਰੇਪੀ ਚ ਕਰਾਇਆ ਕੀ, ਇਹ ਨਹੀਂ ਪਤਾ।
ਉਹ ਕਈ ਵਾਰੀ ਸਰ ਇਦਾਂ ਵੀ ਹੁੰਦਾ ਨਾ, ਡਾਕਟਰ ਨੇ ਤਾਂ ਸੁਜੈਸਟ ਕਰਤਾ, ਇੱਥੇ ਸਿੱਖ ਕੇ ਚੱਲ ਗਏ, ਘਰੇ ਕੀਤਾ ਨਹੀਂ, ਤੇ ਫਿਰ ਪ੍ਰੋਬਲਮ ਆਈ, ਫਿਰ ਆ ਕੇ ਡਾਕਟਰ ਸਾਹਿਬ ਨੂੰ, ਸਰ ਕੀਤੀਆਂ ਸੀਗੀਆਂ ਪਰ ਫਰਕ ਨਹੀਂ ਪਿਆ ਕੋਈ, ਬਟ ਉਹ ਐਕਚੁਅਲ ਦੇ ਵਿੱਚ ਉਹਨਾਂ ਕੀਤੀਆਂ ਨਹੀਂ ਹੁੰਦੀਆਂ।
ਉਹ ਬਿਲਕੁਲ ਇੰਦਾ ਹੀ ਹੁੰਦਾ, ਕਿਉਂਕਿ ਥੋੜਾ ਸੌਖਾ ਲਾਈਫ ਸਟਾਈਲ ਜੀਣਾ ਚਾਹੁੰਦੇ ਹਾਂ ਆਪਾਂ।
ਹਾਂ, ਡਾਕਟਰ ਨੂੰ ਬਲੇਮ ਉੱਥੇ ਜਿਹੜਾ ਕੀਤਾ ਜਾਂਦਾ ਕਿ ਉਹਨੇ ਸਹੀ ਨਹੀਂ ਗਾਈਡੈਂਸ ਕੀਤੀ ਜਾਂ ਇਦਾਂ ਦਾ।
ਉਹ that is ਹਿਊਮਨ ਨੇਚਰ ਕਿ ਆਪਣੇ ਉੱਤੇ ਬਲੇਮ ਕਦੇ ਨਹੀਂ ਲੈਣਾ ਚਾਹੁੰਦੇ।
ਬਿਲਕੁਲ।
ਸੋ ਇੱਕ ਦੂਜੇ ਦੇ ਉੱਤੇ ਬਲੇਮ ਕਰਕੇ ਕਹਾਣੀ ਖਤਮ ਕਰਨਾ ਚਾਹੁੰਦੇ ਆ, ਬਟ that is not, ਉਹ ਹਿਊਮਨ ਨੇਚਰ ਹੈ ਉਹ ਮੇਬੀ।
ਬਟ ਉਹ ਚ ਨੁਕਸਾਨ ਤੇ ਪੇਸ਼ੈਂਟ ਦਾ ਆਪਣਾ ਹੀ ਹੁੰਦਾ ਆਈਡਲੀ ਇਸ ਚੀਜ਼ ਦੇ।
ਯੈਸ, ਉਹਦੇ 'ਚ ਆਪਾਂ ਆਪਣਾ ਟਾਈਮ ਲੂਜ਼ ਕਰਦੇ ਹਾਂ, ਕੁਆਲਿਟੀ ਆਫ ਲਾਈਫ ਲੂਜ਼ ਕਰਦੇ ਹਾਂ ਮੇਬੀ।
ਬਿਲਕੁਲ।
ਹਾਂ।
ਠੀਕ ਹੈ।